ਸਾਡੇ ਸਰਦਾਰ ਫੌਜਾ ਸਿੰਘ ਜਿਹੜੇ ਕਿ ਜਿਨ੍ਹਾਂ ਦੀ ਉਮਰ 114 ਸਾਲ ਸੀ ਜਿਹੜੇ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਇਸ ਉਮਰ ਦੇ ਵਿੱਚ ਵੱਡੀ ਉਮਰ ਦੇ ਵਿੱਚ ਜਿਹੜੇ ਦੜਾਕ ਸੀ ਜਿਨ੍ਹਾਂ ਨੇ ਬ੍ਰਿਟਿਸ਼ ਮੈਰਾਥਨ ਰਨਰ ਅਤੇ ਸਿੱਖ ਟਰਬਨਡਾ ਟਰਨੇਟੋ ਦੇ ਨਾਂ ਨਾਲ ਜਾਣਿਆ ਜਾਂਦਾ ਸੀ ਸਰਦਾਰ ਫੌਜਾ ਸਿੰਘ ਜਿਹੜੇ ਸੀ ਇਹਨਾਂ ਦਾ ਜਨਮ 1 April 1911 ਨੂੰ ਬਿਆਸ ਪਿੰਡ ਜਿਹੜਾ ਹੈਗਾ 1911 ਨੂੰ ਵਿਆਸ ਪਿੰਡ ਜਿਹੜਾ ਹੈਗਾ ਥਾੜਾ ਆਦਮਪੁਰ ਦੇ ਵਿੱਚ ਪੈਂਦਾ 1911 ਦੇ ਵਿੱਚ ਇਹਨਾਂ ਦਾ ਜਨਮ ਜਿਹੜਾ ਹੈਗਾ ਇੱਥੇ ਹੋਇਆ ਸੀ ਸਰਦਾਰ ਫੌਜਾ ਸਿੰਘ ਨੇ 89 ਇਅਰ ਦੀ ਉਮਰ ਦੇ ਵਿੱਚ ਇਹਨਾਂ ਦੇ ਇੱਕ بیٹے ਦੀ ਅਨਫੋਰਚੂਨੇਟਲੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਦੌੜਾਂ ਦੇ ਵਿੱਚ ਭਾਗ ਲੈਣਾ ਸ਼ੁਰੂ ਕੀਤਾ ਸੀ ਤਾਂ ਜਿਹਦੇ ਵਿੱਚ ਇਹਨਾਂ ਨੇ 2011 ਵਿੱਚ ਟੋਰਾਂਟੋ ਮੈਰਾਥਨ ਵਿੱਚ ਇੱਕ ਰਿਕਾਰਡ ਜਿਹੜਾ ਹੈਗਾ ਸਥਾਪਿਤ ਕੀਤਾ ਤੇ ਵਿਸ਼ਵ ਦੇ ਪਹਿਲੇ 100 ਡੜਾਕਾਂ ਦੇ ਵਿੱਚ ਜਿਹੜੇ ਹੈਗਾ ਇਹਨਾਂ ਨੇ ਆਪਣਾ ਪੋਜੀਸ਼ਨ ਉਹਦੇ ਵਿੱਚ ਹਾਸਲ ਕੀਤੀ ਜਿਹੜਾ ਸਰਦਾਰ ਫੌਜਾ ਸਿੰਘ ਸੀ ਇਹਨਾਂ ਨੇ ਭਾਰਤ ਦਾ ਪੰਜਾਬ ਦਾ ਤੇ ਸਮੁੱਚੇ ਪੰਜਾਬੀ ਪੰਜਾਬੀਆਂ ਦਾ ਪੰਜਾਬੀਅਤ ਦਾ ਨਾਮ ਜਿਹੜਾ ਹੈਗਾ ਵਿਸ਼ਵ ਦੇ ਵਿੱਚ ਰੋਸ਼ਨ ਕੀਤਾ ਤੇ ਜਿਹੜੇ ਹੁਣ ਵੀ 114 ਸਾਲ ਦੀ ਉਮਰ ਦੇ ਵਿੱਚ ਵੀ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਡੇਲੀ ਰੁਟੀਨ ਹੈਗੀ ਸੀ ਉਹਦੇ ਵਿੱਚ ਵੀ ਇਹਨਾਂ ਦੀ ਜਿਹੜੀ ਰਨਿੰਗ ਰਨਿੰਗ ਸੀ, ਰੇਸ ਸੀ ਉਹ ਇੱਕ ਇਹਨਾਂ ਦਾ ਲਾਈਫ ਦਾ ਇੱਕ ਅਨਿਖੜਵਾ ਜਿਹੜਾ ਹੈਗਾ ਭਾਗ ਸੀ। ਤਾਂ ਮਿਤੀ 14 ਸਤ ਨੂੰ ਇਹ ਜਿਹੜੀ ਹੈਗੀ ਇੱਕ 트ਰਾਜਿਕ ਇਨਸੀਡੈਂਟ ਹੋਇਆ, ਰੋਡ ਐਕਸੀਡੈਂਟ ਹੋਇਆ। 14 ਤਰੀਕ ਨੂੰ ਸ਼ਾਮ ਨੂੰ 3:07-8 ਮਿੰਟ ਦੇ ਉੱਪਰ ਸਰਦਾਰ ਫੌਜਾ ਸਿੰਘ ਜਿਹੜੇ ਹੈਗੇ ਆਪਣੇ ਘਰ ਦੇ ਵਿੱਚੋਂ ਸ਼ਹਿਰ ਕਰਨ ਵਾਸਤੇ ਨਿਕਲਦੇ ਆ ਬਿਆਸਪਿੰਡ ਤੋਂ ਲੰਚ ਕਰਨ ਤੋਂ ਬਾਅਦ ਜਦੋਂ ਬਾਹਰ ਨਿਕਲੇ ਤਾਂ ਘਾਰੇਨ ਦਾ 100 ਮੀਟਰ ਜਿਹੜਾ ਹੈਗਾ 100 ਸਵਾ 100 ਮੀਟਰ ਬੇਨ ਦਾ ਜਿਹੜੀ ਪਠਾਨਕੋਟ ਜਲੰਧਰ ਹਾਈਵੇ ਹੈ ਉੱਥੋਂ ਇਹਨਾਂ ਦਾ ਹੈਗਾ ਨੇੜੇ ਆ ਉਹਦੇ ਬਿਆਸਪਿੰਡ ਦੇ ਜਿਹੜਾ ਕਿ ਆਊਟਰ ਸਕਰਟਸ ਦੇ ਉੱਤੇ ਇਹਨਾਂ ਦਾ ਪਿੰਡ ਘਾਰ ਹੈਗਾ ਜਦੋਂ ਇਹ ਸੜਕ ਦੇ ਉੱਪਰ ਮੇਨ ਰੋਡ ਦੇ 3:00 ਵਜੇ 8 ਮਿੰਟ ਦੇ ਕਰੀਬ ਇਹ ਪਹੁੰਚਦੇ ਹੈਗੇ ਆ ਸ਼ਾਮ ਨੂੰ ਤਾਂ ਉਥੇ ਇੱਕ ਕੋਈ ਨਾਮ ਅਣਜਾਣ ਜਿਹੜਾ ਵਹੀਕਲ ਸੀ ਉਹ ਉਹਦੇ ਨਾਲ ਇਹਨਾਂ ਦੀ ਜਿਹੜੀ ਟੱਕਰ ਹੋ ਜਾਂਦੀ ਹੈ ਉਹਦੇ ਵੱਲੋਂ ਇਹਦੇ ਹਿੱਟ ਕੀਤਾ ਜਾਂਦਾ ਜਿਹੜਾ ਇਹ ਅਨਨੋਨ ਵਹੀਕਲ ਸੀ ਉਹ ਉਥੇ ਮੌਕੇ ਦੇ ਉੱਤੇ ਉਹਦੇ ਵੱਲੋਂ ਰੋਕਿਆ ਨਹੀਂ ਗਿਆ ਸੀ ਐਂਡ ਇਹਨਾਂ ਦੇ ਜਿਹੜੇ ਕੁਝ ਵਿਅਕਤੀ ਜਿਹੜੇ ਘਰ ਦੇ ਨਜ਼ਦੀਕੀ ਸੀ ਇਹਨਾਂ ਦੇ ਜਾਂ ਮੌਕੇ ਦੇ ਉੱਪਰ ਇਹਨਾਂ ਦੇ ਨਿਕਲ ਰਹੇ ਸੀ ਉਹਨਾਂ ਨੇ ਇਹਨਾਂ ਨੂੰ ਚੱਕ ਕੇ ਹਸਪੀਟਲ ਦੇ ਵਿੱਚ ਸ਼੍ਰੀਮਨ ਹਸਪੀਟਲ ਜਲੰਧਰ ਐਡਮਿਟ ਕਰਾਇਆ ਉੱਥੇ ਫੇ ਜਿਹੜੀ ਹੈਗੀ ਆ ਸਾਡੇ ਕੋਲ ਇਨਫੋਰਮੇਸ਼ਨ ਸ਼ਾਮ ਨੂੰ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਤਾਂ ਅਸੀਂ ਵਕ ਵਕ ਟੀਮ ਜਿਹੜੀਆਂ ਡਿਸਪੈਚ ਕੀਤੇ ਆ ਮਲਾਜਾ ਮੌਕਾ ਕੀਤਾ ਗਿਆ ਮੈਂ ਖੁਦ ਮੌਕੇ ਤੇ ਗਿਆ ਸਾਡੇ ਅਫੀਸਰ ਜਿਹੜੇ ਐਸਪੀ ਡਿਟੈਕਟਿਵ ਸਰਪਜੀਤ ਰਾਏ ਐਸਪੀ ਹੈੱਡ ਕੁਆਰਟਰ ਪਰਮੇਂਦਰ اے ਡੀਐਸਪੀ ਕੁਲਵੰਤ ਸਿੰਘ ਡੀਐਸਪੀ ਆਦਬੌਰ ਸੈਕਸ਼ਨ ਡੀਐਸਪੀ ਡਿਟੈਕਟਿਵ ਇੰਦਰਜੀਤ ਸਿੰਘ ਸਾਡੇ ਇੰਸਪੈਕਟਰ ਸੀਆਈਏ ਖੁਸ਼ਬਾਲੀ ਇੰਸਪੈਕਟਰ ਹਰਦੇਪ੍ਰੀਤ ਐਸਐਚਓ ਆਦਬੌਰ ਇਹ ਸਾਰੇ ਅਸੀਂ ਉੱਥੇ ਮੌਕਾ ਤੇ ਮਲਾਜ਼ਮ ਮੌਕਾ ਕਰਕੇ ਇਹਨਾਂ ਦੀ ਸਾਰਿਆਂ ਦੀ ਟੀਮ ਨੂੰ ਅਲੱਗ-ਅਲੱਗ ਐਂਗਲ ਤੇ ਕੰਮ ਕਰਨ ਵਾਸਤੇ ਉਹਨੂੰ ਟ੍ਰੇਸ ਕਰਨ ਵਾਸਤੇ ਦਿਸ਼ਾ ਨਿਰਦੇਸ਼ ਦਿੱਤੇ ਜਿਹੜੀ ਇਹ ਇਨਵੈਸਟੀਗੇਸ਼ਨ ਜਦੋਂ ਅਸੀਂ ਟੇਕ ਅਪ ਕੀਤੀ ਤਾਂ ਮਲਾਜ਼ਮ ਮੌਕਾ ਤੋਂ ਕੋਈ ਗੱਡੀ ਦੇ ਜਿਹੜੇ ਪਾਰਟ ਸੀ ਜਿਹੜੇ ਫ੍ਰੈਗਮੈਂਟ ਸੀ ਜਿਹੜੇ ਉੱਥੇ ਜਦੋਂ ਸਰਦਾਰ ਫੌਜਾ ਸਿੰਘ ਨਾਲ ਟੱਕਰ ਹੋਈ ਤਾਂ ਉਹ ਗੱਡੀ ਦੇ ਲੈਫਟ ਸਾਈਡ ਦੇ ਜਿਹੜੇ ਹੈੱਡਲਾਈਟ ਦੇ ਉੱਪਰ ਫਰੇਮ ਲੱਗਿਆ ਹੁੰਦਾ ਜਿਹੜਾ ਹੈਗਾ ਤੇ ਕੁਝ ਪਾਰਟ ਹੋਰ ਜਿਹੜੇ ਸੀ ਉਹ ਮੌਕਾ ਦੇ ਉੱਪਰ ਅਸੀਂ ਫਿਜ਼ੀਕਲ ਜਿਹੜੀ ਐਵੀਡੈਂਸ ਰਿਕਵਰ ਕੀਤੀ ਉਹ ਸਾਡੇ ਸਾਰੇ ਕੇਸ ਦੇ ਵਿੱਚ ਜਿਹੜੀ ਹੈਗੀ ਹੈ ਜਿਹੜੇ ਉਹ ਵਾਲੇ ਪਾਰਟ ਹੈਗੇ ਅਸੀਂ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੇ ਲੀਡ ਦਿੱਤੀ ਜਿਸ ਤੋਂ ਜਿਹੜੀ ਹੈਗੀ ਗੱਡੀ ਅਸੀਂ ਟਰੇਸ ਕੀਤੀ ਕਿਉਂਕਿ ਉਸ ਵਕਤ ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਹੈਗੀਆਂ ਨੇ ਉਥੋਂ ਪਾਸ ਆਉਂ ਕਰ ਰਹੀਆਂ ਸੀ ਕ੍ਰੋਸ ਕੀਤੀਆਂ ਤਾਂ ਮੇਨ ਹਾਈਵੇ ਹੈ ਤਾਂ ਉਥੋਂ ਕਰੀਬ ਤੀ ਬੰਤੀ ਗੱਡੀ ਜਿਹੜੀਆਂ ਹੈਗੇ ਸੀ ਗੱਡੀਆਂ ਉਸ ਵਕਤੋਂ ਗੁਜ਼ਰੀਆਂ ਆਈ ਵਿਟનેસ ਨੂੰ ਜਦੋਂ ਅਸੀਂ ਐਗਜ਼ਾਮਨ ਕੀਤਾ ਡਿਟੇਲ ਦੇ ਵਿੱਚ ਤਾਂ ਉਹਨੇ ਦੱਸਿਆ ਕਿ ਜਿਹੜੀ ਗੱਡੀ ਫੋਰਚੂਨਰ ਜਾਂ ਅਨੋਵਾ ਹੋ ਸਕਦੀ ਹੈ ਬਟ ਉਸ ਵਕਤ ਫਿਰ ਅਸੀਂ ਸਾਰੇ ਪਿੱਛੇ ਬੈਕਵਰਡ ਕੈਮਰਾਜ਼ ਅੱਗੇ ਜਿਹੜੇ ਅਸੀਂ ਸਿਟੀ ਸੀਸੀਵੀ ਫੁਟੇਜ ਉਹਨਾਂ ਦੀ ਚੈੱਕ ਕੀਤੀਆਂ ਤਾਂ ਜਿਨ੍ਹਾਂ ਦੇ ਵਿੱਚ ਇੱਕ ਗੱਡੀ ਅਸੀਂ ਡਿਟੈਕਟ ਕੀਤੀ ਕਿ ਇੱਕ ਫੋਰਚੂਨਰ ਗੱਡੀ ਹੈ ਉਹ ਦਾ ਜਿਹੜਾ ਫ੍ਰੈਗਮੈਂਟ ਜਿਹੜਾ ਪੀਸ ਉਹਦਾ ਲੈਫਟ ਸਾਈਡ ਤੋਂ ਉਤਰਿਆ ਹੋਇਆ ਹੈ ਐਂਡ ਉਹ ਸੇਮ ਪੀਸ ਹੈਗਾ ਸੀ ਜਿਹੜਾ ਅਸੀਂ ਇੱਥੇ ਮੌਕੇ ਦੀ ਫਿਜ਼ੀਕਲ ਜਦੋਂ ਐਵੀਡੈਂਸ ਅਸੀਂ ਕਲੈਕਟ ਕਰ ਰਹੇ ਸੀ ਤਾਂ ਉਥੋਂ ਰਿਕਵਰ ਕੀਤਾ ਉਹ ਵਾਲਾ ਸੇਮ ਪਾਰਟ ਸੀ ਤਾਂ ਉਹਨੂੰ ਅਸੀਂ ਮੈਚ ਕੀਤਾ ਵੱਖ-ਵੱਖ ਜਿਹੜੀਆਂ ਟੁਇਟਾ ਦੀਆਂ ਏਜੰਸੀਜ਼ ਦੀ ਉਹਨਾਂ ਤੋਂ ਜਾ ਕੇ ਅਸੀਂ ਟੈਲੀ ਕਰਾਇਆ ਤਾਂ ਉਥੋਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਗੱਡੀ ਹੈਗੀ ਹੈ 2009 10 11 ਇਸ ਮਾਡਲ ਦੇ ਵਿੱਚ ਹੋ ਸਕਦੀ ਹੈ ਕਿਉਂਕਿ ਉਸ ਵਕਤ ਹੋਰ ਫੋਰਚੂਨਰ ਗੱਡੀਆਂ ਵੀ ਜਿਹੜੀਆਂ ਨੇ ਕੁਝ ਅਪਰ ਮਾਡਲ ਦੀਆਂ ਜਿਹੜੀਆਂ ਨੇ ਲੇਟੈਸਟ ਮਾਡਲ ਦੇ ਆ ਨਿਕਲੀਆਂ ਸੀ ਤਾਂ ਉਹ ਸਾਰੀਆਂ ਥੀਰੀਜ਼ ਦੇ ਉੱਤੇ ਕੰਮ ਕਰਦੇ ਹੋਏ ਅਸੀਂ ਰੂਲ ਆਊਟ ਕਰਦੇ ਫਿਰ ਇੱਕ ਸੀਸੀਟੀਵੀ ਕੈਮਰਾ ਦੇ ਵਿੱਚੋਂ ਉਸ ਗੱਡੀ ਦਾ ਇੱਕ ਨੰਬਰ ਨਿਕਲਦਾ ਰਜਿਸਟ੍ਰੇਸ਼ਨ ਨੰਬਰ ਜਿਹੜਾ ਹੈਗਾ ਪੜਿਆ ਗਿਆ ਗੱਡੀ ਜਿਹੜੀ ਹੈਗੀ ਉਸੇ ਕੰਮ ਕਰਦੇ ਹੋਏ ਅਸੀਂ ਜਦੋਂ ਦੇਖਿਆ ਕਿ ਪਿੱਛੇ ਉਹਦੇ ਜਿਹੜੇ ਉਹ ਗੱਡੀ ਸੈਕੰਡ ਓਨਰ ਕੋਈ ਉਹਦਾ ਹੋਰ ਹੈਗਾ ਸੀ ਫਸਟ ਓਨਰ ਤੋਂ ਅੱਗੇ ਗੱਡੀ ਵਿਕੀ ਹੋਈ ਸੀ ਤਾਂ ਉਸ ਨੂੰ ਟ੍ਰੇਸ ਜਿਹੜਾ ਹੈਗਾ ਅਸੀਂ ਕੱਲ ਕੀਤਾ ਇਹਦੇ ਵਿੱਚ ਜਿਹੜਾ ਹੈਗਾ ਮੁਕੱਦਮੇ ਦੀ ਜੇ ਗੱਲ ਕਰੀਏ ਤਾਂ ਅਸੀਂ 281 BNS ਐਂਡ 105 BNS ਕਲਪੇਬਲ ਹੋਮਿਸਾਈਡ ਨਾਟ ਅਮਾਊਂਟਿੰਗ ਟੂ ਮਰਡਰ ਦਾ ਜਿਹੜਾ ਹੈਗਾ ਐਫ ਆਈ ਆਰ ਦਰਜ ਥਾਣਾ ਆਦਮਪੁਰ ਦੇ ਵਿੱਚ ਕੀਤੀ ਸੀ ਕਿਉਂਕਿ ਜਿਹੜਾ ਇਹ ਵਿਅਕਤੀ ਜਿਹੜਾ ਦੋਸ਼ੀ ਹੈਗਾ ਸੀ ਜਦੋਂ ਹਿੱਟ ਐਂਡ ਰਨ ਦਾ ਕੇਸ ਹੈਗਾ ਤਾਂ ਦੋਸ਼ੀ ਦਾ ਫਰਜ਼ ਬਣਦਾ ਸੀ ਕਿ ਅਗਰ ਐਕਸੀਡੈਂਟ ਹੋ ਵੀ ਗਿਆ ਤਾਂ ਉੱਥੇ ਰੁਕ ਕੇ ਗੱਡੀ ਨੂੰ ਤਾਂ ਜਿਹੜਾ ਇੰਜਰਡ ਹੈਗਾ ਉਹਨੂੰ ਪਹਿਲਾਂ ਹਸਪੀਟਲਾਈਜ਼ ਕਰਾਉਣਾ ਹੁੰਦਾ ਫਰਸਟ ਏਡ ਦੇਣੀ ਉਹਦੀ ਜਿਹੜੀ ਹੈਗੀ ਪ੍ਰਾਇਮਰੀ ਡਿਊਟੀ ਹੈਗੀ ਸੀ ਜਿਹੜੀ ਕਿ ਉਸ ਵੱਲੋਂ ਨਹੀਂ ਕੀਤੀ ਗਈ ਤਾਂ ਇਸ ਦੇ ਵਿੱਚ ਸਾਡੀਆਂ ਟੀਮਸ ਨੇ ਵਧੀਆ ਕੰਮ ਕਰਦੇ ਹੋਏ ਜਿਹੜਾ ਹੈਗਾ ਰਾਤ ਸਾਨੂੰ ਰਿਡ ਮਿਲੇ ਤਾਂ ਦੋਸ਼ੀ ਜਿਹੜਾ ਹੈਗਾ ਅੰਮ੍ਰਿਤਪਾਲ ਸਿੰਘ ਦੋਸ਼ੀ ਨਾਮ ਇਹਦੇ ਵਿੱਚ ਜਿਹੜਾ ਹੈਗਾ ਅੰਮ੍ਰਿਤਪਾਲ ਸਿੰਘ ਢਿੱਲੋਂ son of ਸੰਤੋਖ ਸਿੰਘ ਜਿਹੜਾ ਦੋਸ਼ੀ ਹੈ ਉਹ ਇਹਦੇ ਵਿੱਚ ਫਿਕਰ ਆਊਟ ਹੋਇਆ ਇਹ ਜਿਹੜਾ ਦੋਸ਼ੀ ਹੈਗਾ ਅੰਮ੍ਰਿਤਪਾਲ ਸਿੰਘ ਢਿੱਲੋਂ ਇਹ ਕੈਨੇਡਾ ਬੇਸਡ ਹੈਗਾ ਕੈਨੇਡਾ ਦੇ ਵਿੱਚ ਟੂਰਿਸਟ ਵੀਜ਼ੇ ਤੇ ਗਿਆ ਸੀ ਉੱਥੇ ਜਾ ਕੇ ਇਸ ਨੇ ਵਰਕ ਪਰਮਿਟ ਅਪਲਾਈ ਕੀਤਾ ਵਰਕ ਪਰਮਿਟ ਇਹਨੂੰ ਮਿਲ ਗਿਆ ਇਹ ਜਿਹੜਾ ਕਿ 2027 ਤੱਕ ਇਹਦੇ ਕੋਲ ਵਰਕ ਪਰਮਿਟ ਕੈਨੇਡਾ ਦਾ ਹੈਗਾ ਇਹ ਦੋਸ਼ੀ ਪਿਛਲੇ ਥੋੜੇ 23 24 ਜਿਹੜੇ ਹੈਗੇ ਆ ਜੋੜ ਦੇ ਵਿੱਚ ਇਥੇ ਇੰਡੀਆ ਦੇ ਵਿੱਚ ਆਉਂਦਾ ਥੋੜੇ ਦਿਨ ਪਹਿਲਾਂ ਹੀ ਇਥੇ ਤਿੰਨ ਕੱਪ ਦੇ ਪਹਿਲਾਂ ਹੀ ਇਥੇ ਜਿਹੜਾ ਹੈਗਾ ਇਥੇ ਆਇਆ ਸੀ ਤਾਂ ਜਿਸ ਦਿਨ ਐਕਸੀਡੈਂਟ ਹੁੰਦਾ ਉਸ ਦਿਨ ਇਹਦੀ ਪਹਿਲਾਂ ਕੋਈ ਇਹਨੇ ਗੱਡੀ ਦਾ ਟਾਇਰ ਇਹਦੇ ਦਾ ਖਰਾਬ ਹੋ ਗਿਆ ਸੀ ਉਹਨੂੰ ਇਹਨੇ ਚੇਂਜ ਕਰਾਇਆ ਫਿਰ ਕਾਲਾ ਬੱਕਰਾ ਕਸਬੇ ਤੋਂ ਜਿਹੜਾ ਕਿ ਉੱਥੋਂ ਹੀ ਨਿਕਲਿਆ ਤਾਂ ਇਹਦੇ ਵਿੱਚ ਕੇਸ ਨੂੰ ਟਰੇਸ ਕਰਦੇ ਵਿੱਚ ਜਿਹੜੀ ਹੈਗੀ ਮਿਹਨਤ ਇਸ ਕਰਕੇ ਜਿਹੜੀ ਜਾਦੇ ਲੱਗ ਰਹੀ ਸੀ ਕਿਉਂਕਿ ਜਦੇ ਅਸੀਂ ਪਿੱਛੇ ਕੈਮਰੇ ਵੱਲ ਜਾਂਦੇ ਸੀ ਤਾਂ ਉਹ ਗੱਡੀ ਪਿੱਛੇ ਕੈਮਰੇ ਚੋਂ ਡਿਟੈਕਟ ਨਹੀਂ ਹੁੰਦੀ ਕਿਉਂਕਿ ਤਾਂ ਪਿੰਡ ਬਿਲਕੁਲ ਉਥੋਂ ਨੇੜੇ ਹੈਗਾ ਤਾਂ ਉਹ ਥੋੜੇ ਏਰੀਆ ਦੇ ਵਿੱਚ ਜਿਹੜਾ ਹੁੰਦਾ ਕਿ ਕੈਮਰਾ ਜਿਹੜਾ ਸੀਸੀਟੀਵੀ ਕੈਮਰਾ ਹਰ ਥਾਂ ਤੇ ਤੁਹਾਨੂੰ ਰੂਰਲ ਏਰੀਆ ਹੁਣ ਕਰਕੇ ਨਹੀਂ ਮਿਲਦਾ ਤਾਂ ਸਾਨੂੰ ਜਿਹੜੀ ਇੱਕ ਸੀਸੀਟੀਵੀ ਫੁਟੇਜ ਦੀ ਐਂਡ ਜਿਹੜੀ ਫਿਜ਼ੀਕਲ ਐਵੀਡੈਂਸ ਜਿਹੜੀ ਅਸੀਂ ਉਥੋਂ ਰਿਕਵਰ ਕੀਤੀ ਸੀ ਉਸ ਤੋਂ ਉਥੋਂ ਜਿਹੜਾ ਕੇਸ ਹੈ ਜਿਹੜਾ ਹੈਗਾ ਏ ਟਰੇਸ ਕਰਨ ਦੇ ਵਿੱਚ ਜਿਹੜ ਜਿਹੜੇ ਇਨਵੈਸਟੀਗੇਸ਼ਨ ਨੇ ਇਸ ਕੇਸ ਦੇ ਹੈ ਕਿਸੇ ਕਿਉਂਕਿ ਸਰਦਾਰ ਫੌਜਾ ਸਿੰਘ ਜਿਹੜੇ ਹੈਗੇ ਨੇ ਉਹਨਾਂ ਦਾ ਵਿਸ਼ਵਵੂ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਨਾਮ ਕਮਾਇਆ ਸੀ ਐਂਡ ਦੁਨੀਆ ਦਾ ਬੱਚਾ ਬੱਚਾ ਜਿਹੜਾ ਹੈਗਾ ਉਹਨਾਂ ਦੇ ਨਾਂ ਤੋਂ ਵਕਫ ਹੈ ਤੇ ਸਾਰੇ ਅਸੀਂ ਪੰਜਾਬੀ ਹੋਣ ਦੇ ਨਾਤੇ ਭਾਰਤੀ ਹੋਣ ਦੇ ਨਾਤੇ ਅਸੀਂ ਉਹਨਾਂ ਦੀ ਸਿੱਖਿਆ ਦੇ ਉੱਤੇ ਮਾਣ ਮਹਿਸੂਸ ਕਰਦੇ ਆਂ ਤਾਂ ਅਸੀਂ ਇਸ ਕੇਸ ਨੂੰ ਜਿਹੜਾ ਹੈਗਾ ਇੱਕ ਚੈਲੰਜ ਦੇ ਤੌਰ ਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਨੂੰ ਲਿਆ ਸੀ ਕਿ ਜਲਦੀ ਤੋਂ ਜਲਦੀ ਜਿਹੜਾ ਹੈਗਾ ਘੱਟ ਸਮੇਂ ਦੇ ਵਿੱਚ ਇਸ ਨੂੰ ਜਿਹੜਾ ਹੈਗਾ ਟ੍ਰੇਸ ਕੀਤਾ ਗਿਆ ਤਾਂ ਉਹ ਜਿਹੜਾ ਹੈਗਾ ਵਿਥਿਨ 30 ਆਵਰਸ ਦੇ ਵਿੱਚ ਜਿਹੜੀਆਂ ਸੀਏਸ ਕੇਸ ਨੂੰ ਜਿਹੜਾ ਟ੍ਰੇਸ ਕੀਤਾ ਅਕਿਊਜ਼ ਨੂੰ ਅਸੀਂ ਰੈਸਟ ਕਰ ਲਿਆ ਐਂਡ ਜਿਹੜੀ ਗੱਡੀ ਹੈਗੀ ਐ ਫੋਰਚੂਨਰ ਇਹ ਗੱਡੀ ਵੀ ਅਸੀਂ ਜਿਹੜੀ ਹੈਗੀ ਕਬਜ਼ਾ ਦੇ ਵਿੱਚ ਜਿਹੜੀ ਹੈਗੀ ਐ ਦਾ ਪੀਵੀ 20 ਸੀ 7100 7100 ਇਹਦਾ ਨੰਬਰ ਹੈਗਾ ਇਹ ਜਿਹੜੀ ਫੋਰਚੂਨਰ ਗੱਡੀ ਹੈਗੀ ਸੀ ਇਹਨੂੰ ਅਸੀਂ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ ਸਾ ਇਸ ਤਰੀਕੇ ਨਾਲ ਜਿਹੜੀ ਹੈਗੀ ਆ ਸਾਨੂੰ ਜਿਹੜੀ ਸਰਦਾਰ ਫੌਜਾ ਸਿੰਘ ਦੀ ਜਿਹੜੀ ਅਨਫੋਰਚੂਨੇਟਲੀ ਡੈਥ ਹੋਈ ਹੈ ਉਹਦੇ ਵਿੱਚ ਸਾਨੂੰ ਅਫਸੋਸ ਹੈ ਜਿਹੜਾ ਕਿ ਕਿ ਜਿਸ ਤਰੀਕੇ ਦੀ ਸ਼ਖਸੀਅਤ ਸਰਦਾਰ ਫੌਜਾ ਸਿੰਘ ਨੇ ਕਮਾਈ ਹੈ ਉਹਨਾਂ ਦੇ ਅੰਤ ਸਮੇਂ ਦੇ ਵਿੱਚ ਜਿਹੜੀ ਹੈਗੀ ਇਸ ਤਰੀਕੇ ਨਾਲ ਜਿਹੜੀ ਹੈਗੀ ਉਹਨਾਂ ਦੀ ਚਾਲਣਾ ਐਕਸੀਡੈਂਟ ਦਾ ਰੋਡ ਐਕਸੀਡੈਂਟ ਦੇ ਵਿੱਚ ਨਹੀਂ ਜਾਣੀ ਚਾਹੀਦੀ ਸੀ ਤੇ ਪਰ ਫਿਰ ਵੀ ਅਸੀਂ ਆਪਣੀ ਜਿਹੜੀ ਸਾਡੀ ਪੁਲਿਸ ਦੀ ਡਿਊਟੀ ਹੈਗੀ ਆ ਮੁਕਦਮਾ ਦਰਜ ਕਰਕੇ ਉਹਨੂੰ ਤਫਤੀਸ਼ ਕਰਕੇ ਤੇ ਦੋਸ਼ੀ ਨੂੰ ਅਰੈਸਟ ਕਰਨਾ ਉਹ ਅਸੀਂ ਮਕੰਮਲ ਕੀਤੀ ਸਰ ਇੱਕ ਸਵਾਲ ਹੈ ਕਿ ਪਤਾ ਸੀਗਾ ਕਿ ਜਦੋਂ ਐਕਸੀਡੈਂਟ ਹੋਇਆ ਕਿ ਇਹ ਹੋਜਾ ਸੀ ਇਹਨੂੰ 15 ਮਿੰਟ ਬਾਅਦ ਪਤਾ ਲੱਗਿਆ ਕਿ ਨਹੀਂ ਇਹਨੂੰ ਜਿਹੜਾ ਹੈਗਾ ਦੋਸ਼ੀ ਨੂੰ ਇਸ ਬਾਰੇ ਜਿਹੜਾ ਉਹਦੀ ਪੁੱਛਗਿੱਛ ਜਿਹੜੀ ਅਸੀਂ ਮੋਡਲੀ ਪੁੱਛਗਿੱਛ ਕੀਤੀ ਆ ਉਹ ਆਪਣੇ ਕੰਮ ਵਾਸਤੇ ਜਾ ਰਿਹਾ ਸੀ ਐਂਡ ਉਹ ਇਹਨੂੰ ਨਹੀਂ ਪਛਾਣਦੇ ਸੀ ਇੱਕ ਫਾਸਟ ਗੱਡੀ ਆ ਰਹੀ ਸੀ ਹਿੱਟ ਹੋ ਗਿਆ ਐਂਡ ਜਿਹੜਾ ਹੈਗਾ ਉਹ ਵੀ ਘਬਰਾ ਗਿਆ ਤੇ ਘਬਰਾਣ ਤੋਂ ਬਾਅਦ ਉਹਦੀ ਜਿਹੜੀ ਹੈਗੀ ਉਹਦੇ ਵਰਜਨ ਹੈ ਕਿ ਵਰਜਨ ਇਹ ਹੈ ਕਿ ਉਸਨੇ ਘਬਰਾ ਕੇ ਡਰਦੇ ਹੋਏ ਗੱਡੀ ਜਿਹੜੀ ਉੱਥੇ ਨਹੀਂ ਰੋਕੀ ਤੁਹਾਨੂੰ ਵੀ ਲੱਗਦਾ ਕਿ ਇਹਦਾ ਧਿਆਨ ਇਹ ਜਿਹੜਾ ਹੈਗਾ ਹਾਸ ਜਿਹੜੇ ਦੇਖੋ ਦੋਸ਼ੀ ਦੀ ਪੁਛ ਕਿਸ ਦੇ ਵਿੱਚ ਆ ਜਦੋਂ ਇਹ ਸੜਕ ਕ੍ਰੋਸ ਕਰਨ ਲੱਗੇ ਤਾਂ ਗੱਡੀ ਸਪੀਡ ਤੇਜ਼ ਸੀ ਉਹ ਜਿਹੜਾ ਹੈਗਾ ਇੰਨੀ ਜਲਦੀ ਜਿਹੜਾ ਹੈਗਾ ਉਹਨੂੰ ਜਿਹੜਾ ਬ੍ਰੇਕਡਾਊਨ ਨਹੀਂ ਕਰ ਸਕੇ ਇਹਨੇ ਜਾਣਾ ਜਿਹੜੇ ਤੁਸੀਂ ਕਹਿੰਦੇ ਐਕਸੀਡੈਂਟ ਵਾਲੇ ਨੱਕ ਵਗੈਰਾ ਚੇਂਜ ਕੀਤਾ ਜਾਂ ਉੱਥੇ ਉਸ ਤੋਂ ਬਾਅਦ ਨਹੀਂ ਇਹਨੇ ਜਿਹੜਾ ਹੈਗਾ ਨੇੜੇ ਅਗਲੇ ਜਾਣਾ ਸੀ ਜਲੰਧਰ ਸਾਈਡ ਆਉਣਾ ਸੀ ਬਟ ਫਿਰ ਇਹ ਦੋਸਤੋਂ ਬਾਅਦ ਹੀ ਆਪਣੇ ਪਿੰਡਾਂ ਦੇ ਵਿੱਚ ਦੀ ਆਪਣੇ ਅੱਗੇ ਚਲਾ ਗਿਆ ਘਰ ਦਾ ਟ੍ਰਾਈਕੈਟਰੀ ਦੇ ਪਿੱਛੇ ਤੋਂ ਇਹਨਾਂ ਦੇ ਪਹਿਲਾਂ ਤਾਂ ਕੋਈ ਮਾਮਲਾ ਆਇਆ ਸੀ ਨੇ ਇਹ ਜਿਹੜਾ ਦੋਸ਼ੀ ਹੈਗਾ ਅਮਰਿਤਪਾਲ ਸਿੰਘ ਢਿੱਲੋਂ ਇਹ 26 ਸਾਲ ਦਾ ਲੜਕਾ ਹੈ ਇਹ ਉਮਰ ਇਹਦੀ 26 ਸਾਲ ਹੈ ਤੇ ਕੋਈ ਕ੍ਰਿਮੀਨਲ ਕੇਸ ਜਿਹੜਾ ਹੈਗਾ ਹੋਰ ਦਰਜਾਉਣਾ ਨਹੀਂ ਪਾਇਆ ਗਿਆ ਐਂਡ ਇਹਦੇ ਕੋਲੇ ਡਰਾਈਵਿੰਗ ਲਾਇਸੈਂਸ ਵਗੈਰਾ ਵੀ ਹੈਗਾ ਸੀ ਤੇ ਮੇਬੀ ਇਹ ਵੀ ਹੋ ਸਕਦਾ ਕਿਉਂਕਿ ਕੈਨੇਡਾ ਦੇ ਵਿੱਚ ਜਿਹੜਾ ਡਰਾਈਵਿੰਗ ਦਾ ਐਂਡ ਇੰਡੀਆ ਦੇ ਵਿੱਚ ਡਰਾਈਵਿੰਗ ਦਾ ਜਿਹੜਾ ਹੈਗਾ ਲੈਫਟ ਹੈਂਡ ਰਾਈਟ ਸਾਈਡ ਦਾ ਜਿਹੜੀ ਹੈਗੀ ਆ ਉਹਦੇ ਕਰਕੇ ਕਈ ਵਾਰ ਆ ਆਪਣੀ ਜਿਹੜੀ ਹੈਗੀ ਡਰਾਈਵਿੰਗ ਦੇ ਉੱਤੇ ਗ੍ਰਿਪ ਹੈ ਜਿਹੜੀ ਕਮਾਂਡ ਨਹੀਂ ਬਣਦੀ ਜਦੋਂ ਇਹ ਆਇਆ ਤਾਂ ਪਰ ਅੰਦਰ ਇਹ ਗੱਡੀ ਚਲਾਦਾ ਰਿਹਾ ਕਿ ਕਿ ਕਿਸੇ ਕਿਸੇ ਬੰਦੇ ਨੇ ਡਰਾਈਵ ਕੀਤੀ ਜਦੋਂ ਆਇਆ ਨਹੀਂ ਜਦੋਂ ਆਉਂਦਾ ਐਕਸਰ ਇੱਥੋਂ ਹੀ ਗਿਆ ਹੈਗਾ ਇੱਥੇ ਚਲਾ ਲੈਂਦਾ ਸੀ ਗੱਡੀ ਇਹਦੇ ਕੋਲੇ ਡਰਾਈਵਿੰਗ ਲਾਇਸੈਂਸ ਸੀ ਐਂਡ ਉੱਥੇ ਦਾ ਇਹਦੇ ਕੋਲ ਵਰਕ ਪਰਮਿਟ ਸੀ ਉਹ ਆਪਣੇ ਜਿਹੜੇ ਪਿੰਡੇ ਦੇ ਨੇੜੇ-ਨੇੜੇ ਵਾਲੇ ਪਿੰਡ ਹੈਗੇ ਨੇ ਉੱਧਰ ਕਿਸ਼ਨਗੜ ਤੋਂ ਜਿਹੜੇ ਹੈ ਕਿਸ਼ਨਗੜ ਦੇ ਕੈਮਰਾ ਦੇ ਵਿੱਚ ਡਿਟੈਕਟਰ ਦਾ ਉੱਥੋਂ ਫਿਰ ਵਾਪਸ ਇਹਦੀ ਪੁੱਛ ਕੇ ਇਸ ਦੇ ਵਿੱਚ ਜਿਹੜਾ ਹੈਗਾ ਕੱਲਾ ਹੀ ਹੈਗਾ ਸੀ ਆਪਣੀ ਗੱਡੀ ਠੀਕ ਰੱਖ ਕੇ ਕਿਸੇ ਬਸੇ ਅੱਗੇ ਨੇ ਜਾਣਾ ਸੀ ਉਧਰ ਜਾ ਰਿਹਾ ਸੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਦੇ ਹੈਗਾ ਜਿਹੜਾ ਹੈਗਾ ਲੇਬਰ ਵਗੈਰਾ ਕਰਦਾ ਹੈ ਇਹਦੀਆਂ ਭੈਣਾਂ ਹੈਗੀਆਂ ਨੇ ਤਿੰਨ ਭੈਣਾਂ ਨੇ ਉਹ ਵੀ ਕੈਨੇਡਾ ਦੇ ਵਿੱਚ ਹੀ ਹੈਗੀਆਂ ਸੈਟਲਡ ਨੇ ਬੱਚੇ ਉਧਰ ਹੀ ਇਹਦੀ ਮਦਰ ਵੀ ਉਧਰ ਆਪਣੇ ਕੈਨੇਡਾ 'ਚ ਹੀ ਆ ਇਹਦੇ ਫਾਦਰ ਦੀ ਜਿਹੜੀ ਡੈਥ ਹੋਈ ਹੋਈ ਹੈ ਬਿਆਸ ਪਿੰਡ ਜਿਹੜਾ ਨਾਲ ਪਿੰਡੇ ਦਾ ਕਿ ਦਾਸੂਵਾਲ ਪਿੰਡ ਹੈਗਾ ਥਾਣਾ ਗਰਦਾਰਪੁਰ ਚ ਪੈਂਦਾ ਠੀਕ 10 ਜਦੋਂ ਅਸੀਂ ਅਰੈਸਟ ਕੀਤਾ ਕਰੋ ਕਿਦਾਂ ਜੇ ਵੀ ਆ ਇੱਕ ਦਿਨ ਅਗਲੇ ਦਿਨ ਨੈਕਸਟ ਦੇ ਘਰ ਸੀ 15 ਨੂੰ ਅਰੈਸਟ ਕੀਤਾ ਸੀ ਕੱਲ ਕਿਦਾਂ 14 ਦਾ ਕਿਦਾਂ